ਡਿਠੇ ਸਭੇ ਥਾਂ, ਡਿਠੇ ਸਭੇ ਥਾਂ, ਨਹੀਂ ਤੁਧ ਜਿਹਾ, ਥਾਉ ਨਹੀਂ ਤੁਧ ਜਿਹਾ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲਵਿਖ ਨਾਸਹਿ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸ਼ਰਨ ਗਈ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨ ਤੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸ਼ਰਨ ਗਈ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨ ਤੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਹੋ। ਅੱਜ ਦਾ ਪਵਿੱਤਰ ਫਰਮਾਨ ਰਾਗ ਟੋਡੀ ਵਿੱਚੋਂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਇੱਕ ਮੇਨ ਸ਼ਬਦ ਹੈ ਸਰੂਪ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸਰੂਪ ਨੂੰ ਲੈ ਕੇ ਕੀ ਬਖਸ਼ਿਸ਼ ਕਰਦੇ ਹਨ। ਟੋਡੀ ਮਹੱਲਾ ਪੰਜਵਾਂ, ਮਾਈ ਮੇਰੇ ਮਨ ਕੋ ਸੁਖ। ਇੱਥੇ ਮਾਈ ਤੋਂ ਮੋਦਨ ਸੰਬੋਧਨ ਮਾਇਆ ਨੂੰ ਵੀ ਹੈ, ਸ੍ਰਿਸ਼ਟੀ ਦੇ ਲੋਕਾਂ ਨੂੰ ਵੀ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਮਾਇਆ ਦਾ ਰੂਪ ਹੈ। ਤੇ ਇੱਥੇ ਮਾਈ ਦਾ ਵੀ ਅਰਥ ਇਹ ਵੀ ਹੈ, ਮਾਈ ਸਤਿਗੁਰੂ ਆਪਣੇ ਮਾਤਾ ਜੀ ਨੂੰ ਸੰਬੋਧਨ ਕਰਕੇ ਵੀ ਬੇਨਤੀ ਕਰਦੇ ਹਨ। ਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ ਕਿ ਹੇ ਮਾਈ, ਹੇ ਸ੍ਰਿਸ਼ਟੀ ਤੇ ਲੋਗੋ, ਹੁਣ ਮੇਰੇ ਮਨ ਨੂੰ ਸੁੱਖ ਮਿਲ ਗਿਆ। ਮੈਨੂੰ ਐ ਲੱਗਦਾ ਹੈ ਕਿ ਜਿਹੜੀ ਵਸਤੂ ਮੈਨੂੰ ਪ੍ਰਾਪਤ ਹੋਈ ਹੈ ਨਾ, ਉਹ ਪ੍ਰਾਪਤੀ ਕਰਕੇ ਕੋਟ ਆਨੰਦ ਰਾਜ ਸੁਖ ਭੋਗਵੈ। ਜਿਹੜਾ ਸੁੱਖ ਮੈਨੂੰ ਪ੍ਰਾਪਤ ਹੋ ਰਿਹਾ, ਸ਼ਾਇਦ ਉਹ ਕਿਸੇ ਰਾਜੇ ਨੂੰ ਕਰੋੜਾਂ ਤਰ੍ਹਾਂ ਦੇ ਰਾਜ ਕਰਕੇ ਵੀ ਪ੍ਰਾਪਤ ਨਾ ਹੋਵੇ। ਤੇ ਗੁਰੂ ਪਿਆਰਿਓ, ਉਹ ਸੁੱਖ ਹੈ, ਉਹ ਸੁੱਖ ਹੈ ਸਰੂਪ ਦੇ ਵਿੱਚ। ਸਾਡੇ ਘਰੇ ਕੋਈ ਮਹਾਂਪੁਰਸ਼ ਆਉਂਦੇ ਆ, ਉਹ ਕਹਿੰਦੇ ਆ, ਹੋਰ ਭਾਈ ਕੀ ਹਾਲ ਹੈ? ਮਹਾਰਾਜ ਦਰਸ਼ਨ ਕਰਕੇ ਨਿਹਾਲ ਹੋ ਗਏ। ਮਤਲਬ ਤੁਹਾਡੇ ਦਰਸ਼ਨ ਤੁਹਾਨੂੰ ਦੇਖ ਕੇ ਨਿਹਾਲ ਹੋ ਗਏ। ਤੁਸੀਂ ਘਰੋਂ ਚੱਲੇ, ਅਸੀਂ ਦਰਸ਼ਨ ਕਰ ਆਈਏ, ਗੁਰਦੁਆਰਾ ਸਾਹਿਬ ਜਾ ਕੇ ਆਉਣੇ ਆ ਭਾਈ, ਦਰਸ਼ਨ ਕਰਕੇ ਆਉਣੇ ਆ। ਇੱਥੇ ਆਪਾਂ ਦਰਸ਼ਨ ਕੀਤੇ ਸ਼੍ਰੀ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਇਹ ਵੀ ਇੱਕ ਸਰੂਪ ਹੈ ਪਰਮੇਸ਼ਰ ਦਾ, ਨਿਰਗੁਣ ਸਰੂਪ ਹੈ। ਇਸੇ ਤਰ੍ਹਾਂ ਗੁਰੂ ਪਿਆਰਿਓ, ਇੱਕ ਉਹ ਸਰੂਪ ਹੈ ਜਿਹੜਾ ਹਮੇਸ਼ਾ ਸਾਡੇ ਨਾਲ ਹੈ ਪਰਮੇਸ਼ਰ ਦਾ। ਤੇ ਜਿਹਦੇ ਸਾਨੂੰ ਉਸ ਦਾ ਪਤਾ ਲੱਗ ਗਿਆ ਨਾ, ਉਹਦੇ ਤੁਹਾਨੂੰ ਇਹ ਸ਼ਬਦ ਦੇ ਅਰਥ ਆਪ ਹੀ ਆ ਜਾਣਗੇ ਵੀ ਆਹ ਗੱਲ ਸੀ ਅਸਲ ਦੇ ਵਿੱਚ। ਕਹੋ ਸਤਿਨਾਮ ਸ੍ਰੀ। ਉਸ ਨਿਰਗੁਣ ਸਰੂਪ ਨੂੰ ਸਮਝਾਉਣ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਚੌਦਾਂ ਸੌ ਤੀਹ ਅੰਗਾਂ ਤੇ ਇਹ ਬਾਣੀ ਲਿਖੀ ਹੈ, ਕੇਵਲ ਉਸ ਇੱਕ ਨੂੰ ਸਮਝਾਉਣ ਵਾਸਤੇ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਉਸ ਇੱਕ ਦੀ ਹੀ ਗੱਲ ਕੀਤੀ ਗਈ ਹੈ। ਤੇ ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਬਾਬੇ ਨਾਨਕ ਤੋਂ ਲੈ ਕੇ ਸਾਰੇ ਭਗਤਾਂ ਗੁਰਮੁਖਾਂ ਦੀ ਬਾਣੀ, ਭੱਟਾਂ ਦੀ ਬਾਣੀ ਇੱਕੋ ਗੱਲ ਕਹਿੰਦੀ ਹੈ ਕਿ ਉਸ ਸਰੂਪ ਨੂੰ ਜਾਣਨਾ ਕਰੋ ਜਿਸ ਦੇ ਵਿੱਚੋਂ ਤੁਸੀਂ ਪੈਦਾ ਹੋਏ ਹੋ।
ਨੌਵੇਂ ਪਾਤਸ਼ਾਹ ਕਹਿੰਦੇ ਜੀ ਤੂੰ ਬਹੁਤਾ ਸਿਆਣਾ ਹੈ ਨਾ, ਬਹੁਤਾ ਚਤਰ ਚਲਾਕ ਹੈ, ਤਾਂ ਫਿਰ ਇੱਕ ਗੱਲ ਦਾ ਪਤਾ ਕਰ। ਕੀ ਮਹਾਰਾਜ? ਪਾਂਚ ਤੱਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ। ਇਹ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਬਣਾਇਆ ਹੈ, ਕਿਹਨੇ ਬਣਾਇਆ, ਕਿਵੇਂ ਬਣਾਇਆ, ਇਹਦੀ ਖੋਜ ਕਰ। ਨੰਬਰ ਇੱਕ, ਪੰਜ ਤੱਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ, ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਤੂੰ ਪਤਾ ਕਰ ਤੂੰ ਕਿੱਥੋਂ ਦੁਨੀਆ ਵਿੱਚ ਪੈਦਾ ਹੋ ਗਿਆ ਹੈ, ਬਾਡੀਆਂ 'ਚ ਕਿਵੇਂ ਫਸ ਗਿਆ, ਇਹਨਾਂ ਸਰੀਰਾਂ 'ਚ ਕਿਵੇਂ ਆ ਗਿਆ, ਪਹਿਲਾਂ ਕਿੱਥੇ ਸੀਗਾ, ਵਾਪਸ ਉੱਥੇ ਜਾ। ਇਸ ਕਰਕੇ ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਉਹ ਹੈ ਸਰੂਪ, ਉਹ ਹੈ ਰੱਬ, ਉਹ ਹੈ ਪਰਮੇਸ਼ਰ, ਉਹ ਹੈ ਵਾਹਿਗੁਰੂ, ਉਹ ਹੈ ਰਾਮ, ਅੱਲਾ, ਖੁਦਾ, ਸਾਰੇ ਉਸ ਇੱਕ ਸਰੂਪ ਦੇ ਨਾਮ ਹਨ ਤੇ ਉਹ ਸਰੂਪ ਸਾਡੇ ਸਾਰਿਆਂ ਦੇ ਨਾਲ ਹੈ। ਤੇ ਜਦੋਂ ਗੁਰੂ ਸਾਹਿਬ ਅੱਗੇ ਕਿਸੇ ਸਿੱਖ ਨੂੰ ਉਪਦੇਸ਼ ਦਿੰਦੇ ਆ ਤੇ ਉਸੇ ਸਰੂਪ ਦੀ ਜਾਣਕਾਰੀ ਦਿੰਦੇ ਆ ਅਸਲ ਵਿੱਚ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੋਗਵੇ, ਹਰ ਸਿਮਰਤ ਬਿਨਸੈ ਸਭ ਦੁੱਖ। ਹਰ ਵੀ ਉਸੇ ਦਾ ਨਾਮ ਹੈ। ਉਸ ਨੂੰ ਸਿਮਰਦਿਆਂ ਹੋਇਆਂ ਸਾਰੇ ਦੁੱਖਾਂ ਦਾ ਖਾਤਮਾ ਹੋ ਗਿਆ। ਰਹਾਉ। ਕੋਟ ਜਨਮ ਕੇ ਕਿਲਵਿਖ ਨਾਸੇ, ਉਸ ਦੇ ਦਰਸ਼ਨ ਕਰਦਿਆਂ ਹੀ, ਕਿਉਂਕਿ ਰਹਾਉ ਦੀ ਪੰਕਤੀ ਆਉਂਦੀ ਅਗਲੀ, ਦੇਖ ਸਰੂਪ ਪੂਰਨ ਭਈ ਆਸਾ। ਸਰੂਪ ਹੀ ਇਹ ਸ਼ਬਦ ਦਾ ਮੇਨ ਭਾਵ ਹੈ, ਉਹ ਸਰੂਪ ਜਿਸ ਨੂੰ ਸਤਿਗੁਰਾਂ ਨੇ ਇਹ ਵੀ ਕਹਿਤਾ ਵੀ ਹੈ ਤੋ ਸਹੀ ਲਖੈ ਜੋ ਕੋਈ ਤਬ ਉਹੀ ਉਹ ਇਹ ਨਾ ਹੋਈ। ਇਹ ਨਾ ਕਹਿ ਦਿਓ ਕਿ ਹੈ ਹੀ ਨਹੀਂ ਗਾ। ਬਹੁਤ ਸਾਰੇ ਤਰਕਸ਼ੀਲ ਬਹੁਤ ਸਾਰੇ ਕਹਿ ਦਿੰਦੇ ਐ, ਸਾਇੰਸਦਾਨ ਵੀ, ਕਈਆਂ ਨੂੰ ਪਰਮੇਸ਼ਰ ਨੇ ਤਸੱਲੀ ਕਰਾਤੀ, ਕਈ ਕਹਿ ਦਿੰਦੇ ਆ ਕਿ ਰੱਬ ਕਿੱਥੇ ਆ ਸਾਨੂੰ ਦਿਖਾਓ। ਉਹ ਦੇਖਣ ਵਿੱਚ ਨਹੀਂ ਆਉਂਦਾ, ਉਹਨੂੰ ਫੀਲ ਕੀਤਾ ਜਾਂਦਾ ਹੈ, ਅਨੁਭਵ ਕੀਤਾ ਜਾਂਦਾ ਹੈ। ਪ੍ਰੀਤਮ ਜੀ ਕਹਿੰਦੇ ਦੇਖ ਸਰੂਪ ਪਰ ਮੈਂ ਦੇਖ ਲਿਆ, ਦੇਖਿਆ ਵੀ ਜਾ ਸਕਦਾ ਹੈ ਤੋ ਸੋਈ ਲਖੈ, ਹੈ ਤੋ ਸਹੀ ਲਖੈ ਜੋ ਕੋਈ, ਉਹ ਜ਼ਰੂਰ ਹੈਗਾ, ਐਸੀ ਗੱਲ ਨਹੀਂ, ਪਰ ਜੇ ਕੋਈ ਜਾਣਨਾ ਕਰੇ। ਕੋਟ ਜਨਮ ਕੇ ਕਿਲਵਿਖ ਨਾਸੇ, ਸਿਮਰਤ ਪਾਵਨ ਤਨ ਮਨ ਸੁਖ। ਪਾਵਨ ਦੇ ਦੋ ਅਰਥ ਹੈ, ਜੇ ਆਪਾਂ ਇਹਨੂੰ ਹਾਹੇ ਦੇ ਨਾਲ ਆਵਾਜ਼ ਕਹਿੰਦੇ ਪਾਵਨ ਵੀ ਪ੍ਰਾਪਤ ਕਰ ਲੈਣਗੇ, ਤੇ ਪਾਵਨ ਦਾ ਮਤਲਬ ਪਵਿੱਤਰ ਵੀ ਹੋਵੇ, ਪਵਿੱਤਰ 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 ਪੁਨੀਤ। ਤਾਂ ਗੁਰੂ ਪਿਆਰਿਓ, ਪਾਵਨ ਦਾ ਮਤਲਬ ਪਵਿੱਤਰ ਹੀ ਹੈ, ਪਾਵਨ ਦਾ ਮਤਲਬ ਪ੍ਰਾਪਤ ਕਰਨਾ ਵੀ ਹੈ। ਕੋਟ ਜਨਮ ਕੇ ਕਿਲਵਿਖ ਨਾਸੇ, ਉਸ ਦੇ ਦਰਸ਼ਨ ਕਰਦਿਆਂ ਹੀ ਉਹ ਸਰੂਪ ਨੂੰ ਦੇਖਦਿਆਂ ਹੀ ਕਰੋੜਾਂ ਜਨਮਾਂ ਦੇ ਪਾਪਾਂ ਦਾ ਖਾਤਮਾ ਹੋ ਗਿਆ। ਜਿਵੇਂ ਸੱਜਣ ਠੱਗ ਨੇ ਜਦ ਮਾਫੀ ਮੰਗੀ ਬਾਬੇ ਨਾਨਕ ਤੋਂ, ਕਹਿੰਦਾ ਜੀ ਮਾਫ ਕਰ ਦਿਓ, ਗਲਤੀ ਹੋ ਗਈ, ਮੈਂ ਤਾਂ ਬੜੇ ਪਾਪ ਕੀਤੇ ਐ। ਤਾਂ ਪਾਤਸ਼ਾਹ ਕਹਿੰਦੇ ਗਾਹਾਂ ਤੋਂ ਤੋਬਾ ਕਰ ਲੈ, ਤੇਰੇ ਪਿਛਲੇ ਮਾਫ ਕੀਤੇ ਜਾ ਸਕਦੇ ਐ, ਗਾਹਾਂ ਤੋਂ ਕੰਨ ਫੜ। ਕਹਿੰਦਾ ਜੀ ਇਦੋਂ ਮੁੜ ਕੇ ਤਾਂ ਹੁਣ ਮੈਂ ਕੁੱਤੇ ਦੇ ਸੋਟੀ ਵੀ ਨਹੀਂ ਮਾਰ ਸਕਦਾ। ਕਹੋ ਸਤਨਾਮ ਸੀ। ਇਦੋਂ ਪਹਿਲਾਂ ਭਾਵੇਂ ਬਹੁਤ ਬੰਦੇ ਮਾਰ ਕੇ ਖੂਹ ਵਿੱਚ ਖਪਾਤੇ, ਪਰ ਹੁਣ ਤਾਂ ਮੈਥੋਂ ਕੁੱਤੇ ਦੇ ਸੋਟੀ ਵੀ ਨਹੀਂ ਵੱਜਣੀ, ਤੁਹਾਡੀ ਐਸੀ ਕਿਰਪਾ ਹੋਈ। ਕਹਿੰਦੇ ਫਿਰ ਤੈਨੂੰ ਮਾਫ ਆ। ਤਾਂ ਉਹ ਜਿਹੜੇ ਪੀਛੇ ਪਿਛਲੇ ਕੀਤੇ ਹੋਏ ਜਨਮਾਂ ਜਨਮਾਂਤਰਾਂ ਦੇ ਮਾੜੇ ਚੰਗੇ ਕਰਮ ਆ, ਉਹ ਸਾਰਿਆਂ ਨੂੰ ਨਾਮ ਦੀ ਕਣੀ ਅੱਗ ਲਾ ਕੇ ਸਾੜ ਦਿੰਦੀ ਹੈ ਤੇ ਗਾਹਾਂ ਤੋਂ ਜੀਵ ਨੂੰ ਪਰਮੇਸ਼ਰ ਨਾਲ ਮਿਲਾ ਦਿੰਦੀ ਆ। ਕੋਟ ਜਨਮ ਕੇ ਕਿਲਵਿਖ ਨਾਸੇ, ਸਿਮਰਤ ਪਾਵਨ ਤਨ ਮਨ ਸੁਖ। ਕਾਹਦੇ ਨਾਲ? ਪਹਿਲਾਂ ਸਾਰੇ ਸਵਾਲ ਸੀਗੇ, ਫਿਰ ਅੱਗੇ ਗੁਰੂ ਪਿਆਰੋ ਜਵਾਬ ਹੈ, ਸਾਰਾ ਕੁਝ ਕਿਵੇਂ ਵਰਤਿਆ। ਦੇਖ ਸਰੂਪ ਪੂਰਨ ਪਈ ਆਸਾ, ਜਦੋਂ ਹੀ ਮੈਂ ਸਰੂਪ ਨੂੰ ਦੇਖਿਆ ਤੇ ਉਹ ਸਰੂਪ ਤੁਹਾਡੇ ਆਪਣੇ ਅੰਦਰ ਹੈ। ਆਪਣੇ ਸਰੂਪ ਨੂੰ ਦੇਖਦੇ ਹੋਏ ਆਪਣੇ ਅੰਦਰ ਚਲੇ ਜਾਓ, ਤੁਹਾਨੂੰ ਉਹ ਸਰੂਪ ਦੀ ਜਾਣਕਾਰੀ ਅੰਦਰੋਂ ਮਿਲਣੀ ਹੈ। ਕਾਹੇ ਰੇ ਬਨ ਖੋਜਣ ਜਾਹੀ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਹੀ, ਤੋਹੀ ਸੰਗ ਤੇਰੇ ਨਾਲ, ਤੋਹੀ ਸੰਗ ਸਮਾਈ। ਕਿਵੇਂ? ਪੁਹਪ ਮਧ ਜਿਉ ਬਾਸ ਬਸਤ ਹੈ, ਜਿਵੇਂ ਫੁੱਲਾਂ ਵਿੱਚ ਖੁਸ਼ਬੂ ਹੁੰਦੀ ਆ। ਮੁਕਰ ਮਾਹੇ ਜੈਸੇ ਛਾਈ, ਜਿਵੇਂ ਸ਼ੀਸ਼ੇ ਵਿੱਚ ਪਰਛਾਵਾਂ ਹੁੰਦਾ। ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਜੋ ਬ੍ਰਹਮੰਡੇ ਸੋਈ, ਪਿੰਡੇ ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਿਖਾਵੈ। ਰਾਮਾਨੰਦ ਕਹਿੰਦਾ, ਏਕ ਦਿਵਸ ਮਨ ਭਈ ਉਮੰਗ, ਪੂਜਨ ਚੱਲੀ ਬ੍ਰਹਮ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਉਹ ਬ੍ਰਹਮ, ਉਹ ਪਰਮੇਸ਼ਰ, ਉਹ ਰੱਬ, ਉਹ ਸਭ ਕੁਝ ਜਿਤਨੇ ਵੀ ਏਕ ਹੈ ਅਨੇਕ ਹੈ, ਉਹ ਇੱਕ ਦੇ ਅਨੇਕਾਂ ਨਾਮ ਹੈ। ਅਖੀਰ ਤੇ ਬਾਬਾ ਜੀ ਕਹਿੰਦੇ ਜਦੋਂ ਹੀ ਦਰਸ਼ਨ ਕੀਤੇ ਸਾਰੀਆਂ ਭੁੱਖਾਂ ਲਹਿ ਗਈਆਂ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਤੇ ਫਿਰ ਕੀ ਕੁਝ ਪ੍ਰਾਪਤ ਹੋਇਆ ਜਿਹੜਾ ਰਾਜਿਆਂ ਨੂੰ ਵੀ ਪ੍ਰਾਪਤ ਨਹੀਂ ਹੁੰਦਾਗਾ। ਚਾਰ ਪਦਾਰਥ ਸਾਰੀਆਂ ਵਸਤੂਆਂ, ਚਾਰ ਪਦਾਰਥ ਜਪ ਤਪ ਸਤ ਸੰਤੋਖ, ਚਾਰ ਪਦਾਰਥ ਧਰਮ ਕਾਮ ਮੋਖ। ਇਹ ਗੁਰੂ ਪਿਆਰਿਓ ਸਾਰੀਆਂ ਚਾਰ ਚੀਜ਼ਾਂ ਜਿਹੜੀਆਂ ਹਨ, ਇਸ ਚਾਰ ਪਦਾਰਥ ਜੇ ਕੋ ਮੰਗਿਆ ਸਾਧ ਜਨਾਂ ਕੀ ਸੇਵਾ ਲੱਗਿਆ। ਜਦੋਂ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਬੈਠੇ ਇਹਦਾ ਗਿਆਨ ਹੋ ਗਿਆ। ਧਰਮ ਅਰਥ ਕਾਮ ਮੋਖ। ਧਰਮ ਹੁੰਦਾ ਹੈਗਾ ਜਿਸ ਧਰਮ ਦੇ ਵਿੱਚ ਆਪਾਂ ਰਹਿੰਦੇ ਆ, ਇਹ ਚ ਪੱਕੇ ਉੱਤਰ ਜਾਈਏ ਭਾਈ ਤਾਰੂ ਵਾਂਗੂ।
ਤਾਂ ਅਰਥ ਦਾ ਮਤਲਬ ਹੈ ਮਾਇਆ, ਗ੍ਰਸਤੀ ਜੀਵਨ ਦੀਆਂ ਲੋੜਾਂ, ਕਾਮਨਾਵਾਂ ਪੂਰੀਆਂ ਹੋ ਗਈਆਂ, ਮੋਖ ਮੁਕਤੀ ਵੀ ਹੋ ਗਈ। ਇਹ ਚਾਰ ਪਦਾਰਥ ਅਸ਼ਟ ਮਹਾਸਿੱਧ, ਅਠਾਰਾਂ ਸਿੱਧੀਆਂ, ਨੌ ਨਿਧੀਆਂ, ਅਠਾਰਾਂ ਸਿੱਧੀਆਂ, ਕਾਮ ਧੇਨ। ਕਾਮ ਧੇਨ ਉਹ ਸਰੂਪ ਹੈ ਜਿਹੜਾ ਉਹ ਹੀ ਕਾਮ ਧੇਨ ਹੈ। ਜਿਵੇਂ ਹਿੰਦੂ ਮਤ ਵਿੱਚ ਕਾਮ ਧੇਨ ਗਊ ਮੰਨੀ ਹੈ ਕੋਈ, ਉਹਦੇ ਕੋਲੋਂ ਜੋ ਮੰਗੀਏ ਉਹ ਮਿਲ ਜਾਂਦਾ ਹੈ। ਇੱਕ ਪਾਰ ਜਾਂ ਦਰਖਤ ਮੰਗਿਆ, ਕਹਿੰਦੀ ਉਹਦੇ ਥੱਲੇ ਬੈਠ ਕੇ ਜੋ ਮੰਗੀ ਉਹ ਮਿਲ ਜਾਂਦਾ ਹੈ। ਉਹ ਇਹ ਸਰੂਪ ਹੈ ਆਪਣੇ ਆਪ ਦਾ, ਜੋ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਆਪਣੇ ਨਿੱਜ ਸਰੂਪ ਦਾ ਗਿਆਨ ਦਿੱਤਾ ਹੈ। ਪੜ੍ਹਨਾ ਬਾਣੀ ਚੋਂ ਹੈ, ਲੱਭਣਾ ਅੰਦਰੋਂ ਹੈ। ਕਾਮ ਧੇਨ ਪਾਰ ਜਾਤ ਹਰ ਹਰ ਰੁੱਖ, ਉਹ ਪਾਰਜਾਤ ਰੁੱਖ ਵੀ ਇਹ ਸਰੂਪ ਹੈ। ਨਾਨਕ ਸ਼ਰਨ ਗਈ ਸੁਖ ਸਾਗਰ। ਜਦੋਂ ਇਸ ਨਾਨਕ ਨੇ, ਭਾਵ ਗੁਰੂ ਅਰਜਨ ਦੇਵ ਜੀ ਕਹਿੰਦੇ, ਜਦੋਂ ਮੈਂ ਉਸ ਸੁੱਖਾਂ ਦੇ ਸਾਗਰ ਦੀ ਸ਼ਰਨ ਲੈ ਲਈ, ਜਨਮ ਮਰਨ ਫਿਰ ਗਰਭ ਨ ਧੁੱਖ। ਹੁਣ ਮੈਨੂੰ ਜੰਮਣ ਮਰਨ ਦੇ ਗਰਭ ਦੇ ਟੇਢੀਆਂ ਜੂਨਾਂ ਦੇ ਵਾਰ-ਵਾਰ ਦੁੱਖਾਂ ਵਿੱਚ ਨਹੀਂ ਜਾਣਾ ਪਵੇਗਾ। ਇੱਕ ਦੁੱਖ ਰਾਮ ਰਾਇ ਕਾਟੋ ਮੇਰਾ, ਅਗਨ ਦਹੈ ਅਰ ਗਰਭ ਬਸੇਰਾ। ਸੋ ਇਹ ਸੀ ਅੱਜ ਦਾ ਪਵਿੱਤਰ ਫਰਮਾਨ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ, ਪਾਤਸ਼ਾਹ ਖੁਸ਼ੀ ਬਖਸ਼ਣ। ਭਾਈ ਸਾਹਿਬ ਭਾਈ ਬੱਚਾ ਕਾਕਾ ਨਵਜੋਤ ਸਿੰਘ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਪਰਿਵਾਰ ਵੱਲੋਂ ਆਪ ਜੀ ਲਈ ਚਾਹ ਦੇ ਲੰਗਰ ਤਿਆਰ ਕੀਤੇ ਹੈ, ਜੋ ਆਪ ਜੀ ਨੇ ਇਸ ਤੋਂ ਬਾਅਦ ਕੜਾਹ ਪ੍ਰਸ਼ਾਦ ਤੋਂ ਬਾਅਦ ਛਕ ਕੇ ਜਾਣਾ ਹੈ ਸਾਰੀਆਂ ਸੰਗਤਾਂ ਨੇ। ਸੋ ਪੂਤਾ ਮਾਤਾ ਕੀ ਅਸੀਸ, ਬਾਣੀ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਬੱਚੇ ਜਾਣ ਕੇ ਅਸੀਸ ਦਿੰਦੀ ਹੈ ਕਿ ਨਿਮਖ ਨ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਅੱਜ ਦਾ ਫਰਮਾਨ ਵੀ ਇਹੀ ਗੱਲ ਕਹਿੰਦਾ ਕਿ ਸਰੂਪ ਨਾਲ ਜੁੜੋ, ਔਰ ਇਹ ਬਚਨ ਵੀ ਇਹੀ ਗੱਲ ਕਹਿੰਦਾ ਕਿ ਉਸ ਪਰਮੇਸ਼ਰ ਨੂੰ ਸਿਮਰੋ, ਮੈਂ ਤਾਂ ਤੈਨੂੰ ਅਸੀਸ ਦਿੰਦਾ ਹਾਂ ਕਿ ਤੈਨੂੰ ਰੱਬ ਯਾਦ ਆਵੇ, ਤੇ ਰੱਬ ਯਾਦ ਆਵੇ ਤੇ ਸੁੱਖਾਂ ਦਾ ਘਰ ਹੈ, ਕਹੋ ਸਤਨਾਮ। ਤੇ ਰੱਬ ਵਿਛੜ ਜਾਵੇ, ਭੁੱਲ ਜਾਵੇ ਤੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਪੂਤਾ ਮਾਤਾ ਕੀ ਅਸੀਸ ਨਿਮਖ ਨ ਵਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ। ਗੁਰੂ ਪਾਤਸ਼ਾਹ ਕਿਰਪਾ ਕਰਨ। ਇੱਥੇ ਹੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।